ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਉਣੀ, ਕਾਉਣੀ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ, ਨੇੜੇ ਇਹਦੇ ਦੋਦਾ ਪਿੰਡ ਰਹਿ ਜਾਂਦਾ ਹੈ। ਦੋਦਾ ਕਾਉਣੀ ਦੋਨੇ ਨਾਂ ਇਕੱਠੇ ਜਿਹੇ ਹੀ ਲਏ ਜਾਂਦੇ ਆ, ਕਿਉਂਕਿ ਕਾਉਣੀ ਨਾਂ ਦੇ ਪਿੰਡ ਪੰਜਾਬ 'ਚ ਹੋਰ ਵੀ ਹੈ, ਪਰ ਇਹ ਕਾਉਣੀ ਦੋਦੇ ਦੇ ਨਾਲ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਮੇਰੀ ਚੌਥੀ ਵੀਡੀਓ ਹੋ ਗਈ, ਕਿਉਂਕਿ ਪਿਛਲੇ ਸਾਲ ਇੱਕ ਮੱਝ ਬਾਈ ਨੇ ਵੇਚਣੀ ਸੀ, ਉਹਦੀ ਵੀਡੀਓ ਬਣਾਈ, ਫਿਰ ਇੱਕ ਵੀਡੀਓ ਫਿਰ ਬਣਾਈ, ਉਹਦੇ 'ਚ ਦੋ ਮੱਝਾਂ ਦਿਖਾਈਆਂ, ਜਿਹਦੇ 'ਚ ਇਹ ਮੱਝ ਕੱਚੀ ਸੀਗੀ, ਚੰਗੇ ਦੁੱਧ ਵਾਲੀ ਮੱਝ ਸੀ ਤੇ ਇਹਦੇ ਨਾਲ ਇੱਕ ਪਹਿਲਣ ਝੋਟੀ ਸੀ, ਜਿਹਦੀ ਵੀਡੀਓ ਪਾਉਣ ਸਾਰ ਉਦੋਂ ਬਾਅਦ 'ਚੋਂ ਜਿਹੜੀ ਉਹ ਸੇਲ ਹੋ ਗਈ। ਤੇ ਇਸ ਮੱਝ ਦੀ ਫੇਰ ਵੀਡੀਓ ਬਣਾਈ ਤੇ ਇਹ ਵੀ ਜਿਹੜੀ ਉਹ ਵਿਕ ਗਈ ਹੈ। ਜਿਹੜੇ ਭਰਾ ਨੇ ਲੈ ਕੇ ਜਾਣੀ ਹੈ ਮੱਝ, ਉਹਦਾ ਵੀ ਸ਼ੌਂਕ ਸੀਗਾ ਵੀ ਆਪਾਂ ਬਾਈ ਦੇ ਘਰੋਂ ਵੀਡੀਓ ਬਣਾ ਕੇ ਗੱਡੀ ਤੇ ਚੜਾਵਾਂਗੇ। ਸੋ ਉਸ ਵੀਰ ਦਾ ਸ਼ੌਂਕ ਪੂਰਾ ਕਰਨਾ ਹੈ। ਦੂਜਾ ਇਹ ਭਰਾ ਕੋਲੋਂ ਪੁੱਛਣਾ ਹੈ ਵੀ ਕਿੱਦਾਂ ਰਿਹਾ ਰਿਸਪੌਂਸ, ਪਸ਼ੂ ਪਾਲਣ ਦਾ ਵੀਰ ਕੰਮ ਕਰਦਾ ਤੇ ਬਹੁਤ ਸਾਰੇ ਪਸ਼ੂ ਪਾਲਕਾਂ ਨੂੰ ਇਹਦੇ ਤੋਂ ਹੌਸਲਾ ਵੀ ਮਿਲਣਾ, ਕਿਉਂਕਿ ਜੇ ਚੰਗੀਆਂ ਸਾਂਭੋਗੇ ਤੇ ਰੱਜਵੀਂ ਕੀਮਤ ਮਿਲਦੀ ਹੈ। ਜਿੰਨੀ ਕੁ ਆਪਾਂ ਆਸ ਰੱਖਦੇ ਹਾਂ ਵੀ ਇੱਕ ਪਸ਼ੂ ਤੋਂ ਸਾਡੀ ਗਰਜ ਸਰੇ ਜਦੋਂ ਕਿਤੇ ਵੇਚਣਾ, ਤਾਂ ਉਹ ਮਨ ਖੁਸ਼ ਹੋਊਗਾ ਪਸ਼ੂ ਪਾਲਕਾਂ ਦਾ, ਕਿਉਂਕਿ ਜੇ ਚੰਗੀਆਂ ਸਾਂਭੋਗੇ ਤਾਂ ਚੰਗੀਆਂ ਹੀ ਵਿਕਦੀਆਂ। ਸੋ ਇਹ ਬੇਸਿਕ ਇਨਫੋਰਮੇਸ਼ਨ ਜਿਹੀ ਵਾਸਤੇ ਵੀਡੀਓ ਹੈ, ਸਿਰਫ ਇੱਕ ਸ਼ੌਂਕ ਪੂਰਾ ਕਰਨਾ ਹੈ। ਜਿਹੜੇ ਭਰਾ ਚੰਗੇ ਪਸ਼ੂ ਦੇਖਣ ਦਾ ਸ਼ੌਂਕ ਰੱਖਦੇ ਆ, ਉਹ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ ਜੇ। ਬਹੁਤੀ ਲੰਬੀ ਵੀਡੀਓ ਨਹੀਂ ਕਰਾਂਗੇ ਕਿਉਂਕਿ ਹਨੇਰਾ ਹੋ ਗਿਆ, ਵੀਰ ਹੋਰੀ ਵੀ ਥੋੜਾ ਲੇਟ ਪਹੁੰਚੇ ਆ, ਤੋ ਜਿਹੜਾ ਇਸ ਟਾਈਮ ਫੁੱਲ ਹਨੇਰਾ ਤੇ ਲਾਈਟ ਦੇ ਚਾਨਣੇ ਵੀਡੀਓ ਬਣਾ ਰਹੇ ਆ। ਜਿਨ੍ਹਾਂ ਨੇ ਇਸ ਮੱਝ ਨੂੰ ਪਹਿਲਾਂ ਨਹੀਂ ਦੇਖਿਆ ਤਾਂ ਮੈਂ ਪਿਛਲੀ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਜੇ ਕੋਈ ਵੀਰ ਦੇਖਣਾ ਚਾਹੂਗਾ ਤਾਂ ਉਸ ਵੀਡੀਓ 'ਚ ਮੱਝ ਤੋਰ ਕੇ ਦਿਖਾਈ ਵੀ ਹੈ, ਤੁਸੀਂ ਉਹ ਵੀਡੀਓ ਵੀ ਦੇਖ ਲਓਗੇ। ਆਓ ਬਾਈ ਤੋਂ ਪਹਿਲਾਂ ਪੁੱਛੀਏ ਜਿਹੜੇ ਤੋਂ ਇਹ ਮੱਝ ਵਿਕ ਕੇ ਅੱਗੇ ਜਾਣੀ ਹੈ, ਉਸ ਭਰਾ ਨਾਲ ਗੱਲਾਂ ਕਰਦੇ ਆ, ਉਦੋਂ ਬਾਅਦ 'ਚ ਜਿਹੜੇ ਵੀਰ ਨੇ ਮੱਝ ਨੂੰ ਖਰੀਦਿਆ ਉਹਦੇ ਨਾਲ ਵੀ ਗੱਲਾਂ ਬਾਤਾਂ ਆਪਾਂ ਕਰਾਂਗੇ। ਗੁਰਪਿਆਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਗੁਰਪਿਆਰ ਬਾਈ, ਆਪਾਂ ਆਪਣੇ ਚੈਨਲ ਦੇ ਉੱਤੇ ਇਹ ਤੀਜੀ ਮੱਝ ਵੇਚੀ ਹੈ ਨਾ?
ਹਾਂਜੀ, ਤੀਜੀ।
ਪਹਿਲਾਂ ਵਾਲੀ ਮੱਝ ਤਾਂ ਪਿਛਲੇ ਸਾਲ ਵਾਲੀ ਛੱਡੋ, ਵਿਕ ਗਈ ਸੀ, ਵਧੀਆ ਵਿਕੀ ਉਹ ਵੀ, ਹੈ ਨਾ?
ਹਾਂਜੀ।
ਝੋਟੀ ਜਿਹੜੀ ਹੈ ਉਹ ਆਪਾਂ ਕੀ ਕੀਮਤ ਤੇ ਸੇਲ ਕੀਤੀ ਜਿਹੜੀ ਪਹਿਲਣ ਵੇਚੀ ਹੈ?
1,78,000 ਦੀ ਬਾਈ।
1,78,000।
ਹਾਂਜੀ।
ਦੋ ਘੱਟ 80 ਤੋਂ, ਹਨਾ?
ਹਾਂਜੀ।
ਬੱਚਾ ਉਹਨੇ ਕੀ ਦਿੱਤਾ ਸੀ?
ਉਹਨੇ ਕੱਟੀ ਦਿੱਤੀ ਸੀ ਬਾਈ।
ਠੀਕ ਹੈ, ਕੱਟੀ ਦਿੱਤੀ ਸੀ।
ਹਾਂਜੀ।
ਅੱਛਾ, ਜਿਹੜੀ ਮੱਝ ਆਪਾਂ ਇਹ ਦਿਖਾਈ ਸੀ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਬਾਈ।
ਤੀਜਾ ਸੂਆ ਇਹ ਸੂਈ ਹੈ।
ਹਾਂਜੀ।
ਅੱਛਾ ਬਈ, ਇਹਨੇ ਐਤਕੀਂ ਬੱਚਾ ਕੀ ਦਿੱਤਾ?
ਇਹਨੇ ਕੱਟੀ ਬਈ।
ਇਹਨੇ ਫੇਰ ਕੱਟੀ ਦਿੱਤੀ ਹੈ।
ਹਾਂਜੀ।
ਕੀ ਕੀਮਤ ਚ ਸੇਲ ਹੋ ਗਈ ਬਾਈ ਇਹ?
ਇਹ 240 ਚ ਜੀ।
240 ਦੀ।
ਹਾਂਜੀ।
ਅੱਛਾ, ਤੁਸੀਂ ਆਮ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ।
ਹਾਂਜੀ।
ਪਸ਼ੂ ਚਲੋ ਕਈ ਵਾਰਾਂ ਲੋੜਾਂ ਹੁੰਦੀਆਂ ਜਾਂ ਕਈ ਵਾਰਾਂ ਬਾਹਲੇ ਸਾਂਭਦੇ ਨਹੀਂਗੇ, ਇਸ ਪੱਖ ਤੋਂ ਮਨ ਖੁਸ਼ ਹੈ ਵੀ ਕੀਮਤ ਚੰਗੀ ਤੇ ਵਿਕ ਰਹੇ ਆ ਪਸ਼ੂ?
ਹਾਂਜੀ, ਇੱਕ ਤਾਂ ਬਾਈ ਜੀ ਇਹ ਮਨ ਖੁਸ਼ ਆ ਚੰਗੀ ਕੀਮਤ ਤੇ ਜੀ। ਇੱਕ ਦੋਵੇਂ ਬੰਦੇ ਚੰਗੇ ਲੈ ਕੇ ਗਏ ਜਿਹੜੇ ਲੈ ਗਏ ਜੀ।
ਅੱਛਾ, ਮਤਲਬ ਜਿਹੜੀ ਪਹਿਲਾਂ ਝੋਟੀ ਲਗਾਏ, ਵੈਸੇ ਤਾਂ ਨੈਚੁਰਲੀ ਇੰਨੀ ਕੀਮਤ ਜਿਹੜਾ ਉਹ ਸ਼ੌਂਕੀ ਵੀਰ ਹੀ ਭਰਦਾ ਹੈ, ਹਨਾ?
ਹਾਂਜੀ, ਉਹ ਵੀ ਹਾਂਜੀ, ਸ਼ੌਂਕ ਵਾਲਾ ਬੰਦਾ ਹੀ ਭਰਦਾ।
ਠੀਕ ਹੈ, ਮਤਲਬ ਇਸ ਪੱਖ ਤੋਂ ਮਨ ਖੁਸ਼ ਹੈ ਵੀ ਜਿਹੜਾ ਪਸ਼ੂ ਦੇ ਉੱਤੇ ਮਿਹਨਤ ਕੀਤੀ, ਚੰਗਾ ਸੰਭਾਲਿਆ, ਉਹਦੀ ਰਕਮ ਵਧੀਆ ਮਿਲ ਗਈ ਹੈ ਨਾ?
ਹਾਂਜੀ, ਉਸ ਤੇ।
ਅੱਛਾ, ਇਹ ਮੱਝ ਦਾ ਦੁੱਧ ਦਾ ਰਿਕਾਰਡ ਕੀ ਰਿਹਾ ਪਿਛਲੇ ਸੂਏ ਦਾ?
ਇਹਦਾ ਜੀ 18 ਕਿਲੋ ਲੈ ਲੰਮਾ ਚੋਇਆ ਆਪਾਂ।
ਠੀਕ ਹੈ।
ਵੇਚਦੀ 19.5 ਦਿੰਦੀ ਰਹੀ ਆ ਬਈ।
ਠੀਕ ਹੈ ਬਾਈ ਜੀ, ਪੀਕ ਲੈਵਲ ਵਧਿਆ ਵੀ ਸੀ ਪਰ 18 ਤਾਂ ਲੰਬਾ ਟਾਈਮ ਦਿੱਤਾ ਹੈ।
ਹਾਂਜੀ, 18 ਲੰਮਾ ਹੀ ਚੱਲਿਆ ਬਈ।
ਸੂਆ ਇਹ ਕਿੰਨਵਾਂ ਸੂਈ ਯਾਰ ਕੀ?
ਇਹ ਤੀਜਾ ਹੁਣ ਸੂਈ ਆ ਬਈ।
ਤੀਜਾ ਸੂਆ ਸੂਈ ਹੈ।
ਹਾਂਜੀ।
ਠੀਕ ਹੈ। ਸੋ ਦੋਸਤੋ ਮੱਝ ਫੇਰ ਦੇਖ ਲਓ, ਤੀਜਾ ਸੂਆ ਕਰਮਾਂ ਵਾਲੀ ਸੂਪੀ। ਪਰ ਮੈਂ ਇਸ ਪੱਖ ਤੋਂ ਸ਼ੋਰ ਹਾਂ ਵੀ ਇਦਾਂ ਹੀ ਇਦਾਂ ਦੀ ਬਣਤਰ ਹੈ, ਇਦਾਂ ਦਾ ਢਾਂਚਾ ਵੀ ਆਮ ਪਸ਼ੂ ਪਾਲਕ ਵੀਰ ਨੂੰ ਜੇ ਦੂਜਾ ਸੂਆ ਵੀ ਕਹਿ ਦੇਣਾ ਹੋਵੇ ਨਾ, ਇਹਦੇ ਚਿਹਰੇ ਤੋਂ ਇਹ ਕੋਈ ਬਹੁਤੀ ਵੱਡੀ ਨਹੀਂ ਲੱਗਦੀ। ਤੇ ਇੱਕ ਹੋਰ ਖੂਬੀ ਹੈ ਇਸ ਮੱਝ ਦੀ, ਇਹਨੇ ਇਸ ਵਾਰ ਤੀਜੀ ਵਾਰ ਕੱਟੀ ਨੂੰ ਜਨਮ ਦਿੱਤਾ। ਇਹ ਤੋਂ ਪਹਿਲਾਂ ਵਾਲੀਆਂ ਦੋਨੇ ਕੱਟੀਆਂ ਬਾਈ ਦੇ ਕੋਲ ਹੈ, ਮਤਲਬ ਤੀਜਾ ਸੂਆ ਸੂਈ ਤੇ ਤਿੰਨੇ ਕੱਟੀਆਂ, ਜਿਨ੍ਹਾਂ ਦੇ ਵਿੱਚੋਂ ਦੋ ਕੱਟੀਆਂ ਬਾਈ ਕੋਲ ਘਰੇ ਇਸੇ ਮੱਝ ਦਾ ਰਵਾ ਜਿਹੜਾ ਉਹ ਰਹੂਗਾ ਤੇ ਇੱਕ ਕੱਟੀ ਇਸ ਮੱਝ ਦੇ ਨਾਲ ਅੱਗੇ ਚਲੀ ਜਾਣੀ ਹੈ ਜਿਹੜੀ ਹੁਣ ਇਸ ਮੱਝ ਨੇ ਦਿੱਤੀ ਹੈ। ਸੋ ਤੁਸੀਂ ਇਸ ਮੱਝ ਨੂੰ ਐਵੇਂ ਦੇਖੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈਗਾ ਦੋਸਤੋ, ਜੇ ਕੋਈ ਵੀਰ ਤੁਰਦੀ ਫਿਰਦੀ ਮੱਝ ਨੂੰ ਦੇਖਣਾ ਚਾਹੁੰਦਾ ਤਾਂ ਉਸ ਵੀਡੀਓ 'ਚ ਦੇਖ ਲਓ, ਕਿਉਂਕਿ ਹੁਣ ਇੱਕ ਤਾਂ ਜੇਰ ਦਾ ਲੜ ਥੋੜਾ ਲਮਕੀ ਜਾਂਦਾ, ਜੇ ਤੋਰਾਂਗੇ ਤਾਂ ਉਹ ਲੜ ਭੈੜਾ ਜਿਹਾ ਲੱਗੂਗਾ ਜਾਂ ਟੁੱਟੂਗਾ ਵੀ। ਤੇ ਦੂਜਾ ਇਹ ਆ ਵੀ ਉਹ ਵੀਡੀਓ ਦਿਨ ਦੀ ਬਣੀ ਵੀ ਹੈ, ਤੁਸੀਂ ਉਸ ਵੀਡੀਓ 'ਚ ਇਹਦੀ ਬਿਊਟੀ ਦੇਖ ਸਕਦੇ ਹੋ। ਜਸਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਪਿੰਡ ਭੂੰਦੜ ਹੈ ਨਾ?
ਭੂੰਦੜ ਜੀ।
ਭੂੰਦੜ ਨੇੜੇ ਰਾਮਪੁਰੇ ਦੇ ਰਹਿ ਗਿਆ।
ਹਾਂਜੀ।
ਜਸਵੀਰ ਬਾਈ ਤੇਰੇ ਕੋਲੋਂ ਵੀਡੀਓ ਬਣਾਈਆਂ ਪਹਿਲਾਂ ਮੈਂ ਤਿੰਨ ਚਾਰ ਵੀਡੀਓ ਬਣਾਈਆਂ, ਚੰਗੇ ਪਸ਼ੂਆਂ ਦਾ ਸ਼ੌਂਕ ਹੈ, ਇਹ ਕਦੋਂ ਕੁ ਦਾ?
ਹਾਂਜੀ ਹਾਂ, ਹਾਂਜੀ ਹਾਂਜੀ। ਹੈਗਾ ਜੀ 8-10 ਸਾਲ ਤੋਂ।
8-10 ਸਾਲ ਤੋਂ।
ਹਾਂਜੀ।
ਅੱਛਾ, ਇਹ ਤੋਂ ਪਹਿਲਾਂ ਜਿਹੜੀਆਂ ਮੱਝਾਂ ਬਹੁਤੀਆਂ ਜਿਹੜੀਆਂ ਸੀ ਮੇਰੇ ਖਿਆਲ ਚੋਂ ਹਰਿਆਣੇ ਚੋਂ ਹੀ ਲਿਆਏ ਸੀ ਨਾ?
ਹਰਿਆਣੇ ਚੋਂ ਜੀ, ਹਰਿਆਣੇ ਚੋਂ।
ਪੰਜਾਬ ਦੇ ਵਿੱਚੋਂ ਤੁਸੀਂ ਇਹ ਮੱਝ ਖਰੀਦੀ ਤੇ ਉਸ ਘਰ ਚੋਂ ਖਰੀਦੀ ਹੈ ਜਿਹੜਾ ਵੀਰ ਕਹਿੰਦਾ ਵੀ ਘਰ ਦੀਆਂ ਹੀ ਮੱਝਾਂ, ਮਤਲਬ ਹਰਿਆਣੇ ਚੋਂ ਨਹੀਂ ਖਰੀਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦੀ ਲੱਗੀ ਇਹ ਮੁਰਾ ਤੈਨੂੰ, ਕਿੱਦਾਂ ਦੀ ਲੱਗੀ?
ਬਹੁਤ ਸੋਹਣੀ ਲੱਗੀ, ਵਧੀਆ ਲੱਗੀ।
ਵਧੀਆ ਲੱਗੀ।
ਬਾਕੀ ਬਾਈ ਦੇ ਘਰੇ ਆ ਕੇ ਪਸ਼ੂ ਦੇਖੇ ਜਦੋਂ ਸਾਰੇ ਦੇਖੇ, ਇਹਦੀਆਂ ਕੱਟੀਆਂ ਦੇਖੀਆਂ, ਜਦੋਂ ਇਹਨੇ ਦੱਸਿਆ ਵੀ 2-2 ਲੱਖ ਦੀਆਂ ਵਿਕਦੀਆਂ, ਤੇ ਫਿਰ ਆਪਾਂ ਵੀ ਦੇਖਿਆ ਵੀ ਇਹਦੇ ਬੱਚੇ ਵੀ ਅਗਾਂਹ ਜਾਣਗੇ।
ਅੱਛਾ ਠੀਕ ਹੈ। ਠੀਕ ਹੈ।
ਹਾਂਜੀ
ਅੱਛਾ, ਇੱਕ ਗੱਲ ਹੋਰ ਜਸਵੀਰ ਬਾਈ ਮੈਂ ਜ਼ਰੂਰ ਪੁੱਛਣੀ ਆ ਵੀ ਜਿਵੇਂ ਕੁਛ ਵੀਰ, ਹਰੇਕ ਦੀ ਆਪੋ ਆਪਣੀ ਥਿੰਕਿੰਗ ਸੋਚ ਰੱਖਦਾ ਕੋਈ ਵੀ ਇਨਸਾਨ, ਕੁਛ ਕੁ ਵੀਰਾਂ ਨੇ ਕਹਿਣਾ ਵੀ ਮੱਝ ਦੇ ਉੱਤੇ ਇੰਨੀ ਰਕਮ ਜਿਹੜੀ ਲਾਤੀ, ਜਿਵੇਂ 2,40,000 ਦਾ ਬਾਈ ਜੀ ਹੋਰੀ ਦੱਸਦੇ ਆ ਵੀ ਸੌਦਾ ਸਾਡਾ ਹੋਇਆ, ਮਤਲਬ ਇੰਨੀ ਕੀਮਤ ਰੱਖ ਕੇ ਇਹਦੇ ਚੋਂ ਦੁੱਧ ਚੋਂ ਆਪਾਂ ਸੋਚਦੇ ਹਾਂ ਪੈਸਾ ਕਮਾਉਣ ਦਾ, ਜਾਂ ਇੱਕ ਠਰਕ ਹੈ ਵੀ ਇਹ ਤੋਂ ਆਪਾਂ ਬਰੀਡਿੰਗ ਕਰਾਂਗੇ?
ਹਾਂਜੀ। ਇਹ ਤਾਂ ਜੀ ਸ਼ੌਂਕ ਆ।
ਅੱਛਾ, ਸ਼ੌਂਕ ਹੈ,
ਹਾਂ ਜੀ, ਬਾਕੀ ਦੁੱਧ ਚਵਾਈ ਚਵਾਗੀ ਤਾਂ ਆਪਾਂ ਧਨੌਲਾ ਮੇਲਾ ਵੀ ਦੇਖਾਂਗੇ।
ਮਤਲਬ ਚੰਗਾ ਦੁੱਧ ਦੇਗੀ ਤਾਂ ਧਨੌਲਾ ਮੇਲਾ ਵੀ ਦੇਖ ਲਾਂਗੇ, ਤੇ ਨਹੀਂ ਇੱਕ ਸ਼ੌਂਕ ਆ ਵੀ ਘਰੇ ਚੰਗਾ ਪਸ਼ੂ ਹੋਵੇ।
ਹਾਂਜੀ, ਦੇਖਾਂਗੇ ਜੀ। ਨਹੀਂ ਫਿਰ ਹਾਂਜੀ, ਘਰੇ ਸੋਹਣਾ ਖੜਾ ਬਸ।
ਠੀਕ ਹੈ, ਇਸੇ ਕਰਕੇ ਫਿਰ ਇਹਨੂੰ ਆਪਾਂ ਖਰੀਦ ਕੇ ਲੈ ਕੇ ਚੱਲੇ ਹਾਂ।
ਹਾਂਜੀ ਹਾਂਜੀ ਹਾਂਜੀ
ਅੱਛਾ, ਇੱਕ ਹੋਰ ਚੀਜ਼ ਬਾਈ, ਤੁਸੀਂ ਵੇਚਦੀ ਮੇਰੇ ਖਿਆਲ 'ਚ ਵਪਾਰ ਵੀ ਸ਼ੁਰੂ ਕੀਤਾ ਸੀ ਹਨਾ?
ਹਾਂਜੀ। ਉਹ ਢੂਹੀ ਦੀ ਪ੍ਰੋਬਲਮ ਆ ਗਈ ਥੋੜ੍ਹੀ ਜਿਹੀ, ਤਾਂ ਕਰਕੇ ਛੱਡਣਾ ਪੈ ਗਿਆ।
ਅੱਛਾ, ਇੱਕ ਗੱਲ ਦੱਸੀ ਬਾਈ, ਇਹ ਜਿਵੇਂ ਮੈਂ ਇਸ ਝੋਟੀ ਬਾਰੇ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਇਹ ਤੀਜਾ ਸੂਆ ਬਾਈ ਨੇ ਦੱਸਿਆ, ਇਹਦੀ ਬਣਤਰ ਇਹਦੇ ਚਿਹਰੇ ਤੋਂ ਲੱਗਦਾ ਵੀ ਇਹ ਤੀਜਾ ਸੂਆ?
ਹਾਂਜੀ ਹਾਂਜੀ। ਨਹੀਂ ਲੱਗਦਾ ਜੀ, ਇਸੇ ਇਮਾਨਦਾਰੀ ਕਰਕੇ ਹੀ ਪੈਸੇ ਇਨਵੈਸਟ ਕਰਤੇ ਇਹਦੇ ਬਾਈ ਦੀ ਇਮਾਨਦਾਰੀ ਤੇ।
ਅੱਛਾ, ਇਹ ਬਾਈ ਨੇ ਸਹੀ ਦੱਸਤਾ, ਨਹੀਂ ਤਾਂ ਇਹਨੂੰ ਦੂਜਾ ਸੂਆ ਕਿਹਾ ਜਾ ਸਕਦਾ ਹੀ ਹੈ ਨਾ।
ਹਾਂਜੀ, ਜੇ ਕਿਸੇ ਹੋਰ ਵਪਾਰੀ ਕੋਲੇ ਹੁੰਦੀ ਦੂਜਾ ਦੱਸਣਾ ਸੀ ਕਿਸੇ ਨੇ ਹੋਰ ਕਿਸੇ ਹੁੰਦੀ।
ਸਹੀ ਹੈ, ਮਤਲਬ ਉਸੇ ਕਰਕੇ ਹੀ ਇਨਵੈਸਟਮੈਂਟ ਜਿਹੜੀ ਕਰਤੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਇਹ ਗੱਲਾਂ ਜੈਨੂਅਨ ਹੈ। ਮੈਂ ਦੁਬਾਰਾ ਝੋਟੀ ਦੇ ਨੇੜੇ ਜਾਣਾ, ਤੁਸੀਂ ਚਿਹਰਾ ਦੇਖ ਲਓ, ਇਹ ਤੀਜਾ ਸੂਆ ਸੂਈ ਵੀ ਝੋਟੀ ਹੈ।
ਇਹਦਾ ਚਿਹਰਾ ਦੇਖ ਕੇ ਤੁਹਾਨੂੰ ਅੰਦਾਜ਼ਾ ਹੋਊ ਵੀ ਭਾਵੇਂ ਦੂਜਾ ਸੂਆ ਬਾਈ ਕਹਿ ਦਿੰਦਾ, ਪਰ ਇਸ ਵੀਰ ਨੇ ਜਿੰਨੇ ਕੁ ਪਸ਼ੂ ਵੇਚੇ ਆ ਪਹਿਲਾਂ, ਜਿਹੜੇ ਘਰ ਚੋਂ ਇਹ ਵੀਡੀਓ ਬਣਾ ਰਹੇ ਆ, ਤਾਂ ਇਹ ਜਾਣਕਾਰੀ ਇਦਾਂ ਹੀ ਦਿੱਤੀ ਸੀ ਤੇ ਸਾਰੇ ਪਸ਼ੂਆਂ ਨੂੰ ਰਿਸਪੌਂਸ ਵੀ ਚੰਗਾ ਆਇਆ। ਇਹਦੇ ਤੋਂ ਹੌਸਲੇ ਦੀ ਲੋੜ ਆ। ਜੇ ਕਈ ਵਾਰ ਆਪਾਂ ਨੂੰ ਇਹ ਲੱਗਦਾ ਵੀ ਦੁੱਧ ਦੀ ਕੀਮਤ ਓਨੀ ਨਹੀਂ ਮਿਲਦੀ, ਪਰ ਜੇ ਪਸ਼ੂ ਚੰਗਾ ਸੋਹਣਾ ਸੰਭਾਲਦੇ ਆ ਨਾ, ਤਾਂ ਉਦੋਂ ਵਿਕਣ ਲੱਗਿਆ ਤੁਹਾਡੀ ਗਰਜ ਪੂਰੀ ਕਰਦਾ ਹੈ। ਤੇ ਇਹ ਝੋਟੀ ਬਾਈ ਨੇ ਖਰੀਦੀ ਹੈ ਤੇ ਇਹ ਬਾਈ ਕੋਲ ਭੂੰਦੜ ਪਿੰਡ ਦੇ ਵਿੱਚ ਜਾਣੀ, ਰਾਮਪੁਰੇ ਦੇ ਨਾਲ ਭੂੰਦੜ ਹੈ। ਜਸਵੀਰ ਬਾਈ, ਇਹ ਆਪਾਂ ਕਈ ਵਾਰ ਇਹ ਹੁੰਦਾ ਵੀ ਜੋ ਆਪਾਂ ਨੂੰ ਕੋਈ ਚੰਗੀ ਰਕਮ ਉਦੋਂ ਵੱਧ ਕੇ ਦਿੰਦਾ ਜਾਂ ਵੇਚਣ ਦਾ ਵੀ ਸੋਚਦੇ ਆ ਜਾਂ ਇਹ ਮੇਨ ਆਪਾਂ ਘਰ ਵਾਸਤੇ?
ਉਹ ਦੇਖਾਂਗੇ, ਚੋ ਕੇ ਦੇਖਾਂਗੇ।
ਠੀਕ ਹੈ, ਚੋ ਕੇ ਹੀ ਦੇਖਾਂਗੇ ਘਰੇ।
ਹਾਂ, 10-15 ਦਿਨ ਦੇਣੇ ਆ ਚੋ ਕੇ ਇੱਕ ਵਾਰੀ।
ਠੀਕ ਹੈ। ਠੀਕ ਹੈ।
ਹਾਂਜੀ।
ਅੱਛਾ, ਉਦੋਂ ਪਹਿਲਾਂ ਕੋਈ ਲਾਈਵ ਲੂਈਵ ਦਾ ਵੀ ਸੋਚ ਸਕਦੇ ਆ, ਚੰਗੇ ਦੁੱਧ ਤੇ ਆ ਗਈ?
ਲਾਈਵ ਚਵਾਵਾਂਗੇ ਜੀ, ਜ਼ਰੂਰ ਚਵਾਵਾਂਗੇ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਲਾਈਵ ਵੀ ਚਵਾਉਣ ਦਾ ਇਰਾਦਾ ਹੈ। ਇੱਕ ਹੋਰ ਚੀਜ਼ ਬਾਈ ਨੇ ਕੀਤੀ, ਉਹ ਵੀ ਜ਼ਰੂਰ ਵੀਡੀਓ 'ਚ। ਜਸਵੀਰ, ਇਹਦੇ ਬਾਰੇ ਜਿਵੇਂ ਹੁਣ ਬਾਈ ਨੇ ਫੀਡ ਵਗੈਰਾ ਪਾਉਂਦਾ ਹੈ, ਉਹ ਫਿਰ ਪੁੱਛ ਲਈ ਆਪਾਂ ਉੱਥੇ ਤਿਆਰ ਕਰਾਂਗੇ ਜਾਂ ਲੈ
ਫੀਡ ਬਾਈ ਇੱਕ ਮਹੀਨੇ ਤਾਂ ਇੱਥੋਂ ਹੀ ਰੱਖ ਲਈ ਬਾਈ ਤੋਂ, ਅੱਜ ਬਣਵਾ ਕੇ ਲਿਆਇਆ ਇਹ।
ਅੱਜ ਬਣਵਾ ਲਈ। ਅੱਛਾ, ਕੀ ਕੀ ਚੀਜ਼ਾਂ ਲੈ ਕੇ ਚੱਲੇ ਹੋ?
ਹਾਂ ਜੀ, ਇੱਕ
ਹਾਲਾਂਕਿ ਮੈਨੂੰ ਪਤਾ, ਪਰ ਵੀਡੀਓ 'ਚ ਦੱਸ ਦਿਓ ਜੀ।
ਇੱਕ ਮਹੀਨੇ ਦੀ ਲੇਟੀ ਲੈ ਕੇ ਚੱਲੇ ਜੀ ਨਾਲ, ਤੇ ਚਾਰ ਗੱਟੇ ਫੀਡ ਦੇ ਆ।
ਠੀਕ ਹੈ। ਹਾਂ, ਚਾਰ ਗੱਟੇ ਫੀਡ ਦੇ, ਇਹ ਇੱਕ ਮਹੀਨੇ ਦੀ ਲੇਟੀ।
ਹਾਂ ਜੀ। ਹਾਂ ਜੀ, ਬਾਕੀ ਬਿੱਲ ਲੈ ਲੈ ਬਾਈ ਤੋਂ, ਜਿਹੜੀਆਂ ਆਈਟਮਾਂ ਪਵਾਈਆਂ ਉਹੀ ਗਾਹਾਂ ਚੱਲਣਗੀਆਂ।
ਉਹੀ ਪਵਾਵਾਂਗੇ ਵੀ ਇਹ ਪਸ਼ੂ ਜਿਹੜੇ ਘਰ 'ਚ ਬਾਈ ਸੰਭਾਲਦਾ ਉਸੇ ਤਰੀਕੇ ਨਾਲ ਇਹਦੀ ਡਾਈਟ ਪਲਾਨ ਹੋ ਜੇ।
ਹਾਂਜੀ ਹਾਂ ਜੀ, ਓਪਰਾ ਨਾ ਮੰਨਣ ਪਸ਼ੂ ਆਪਦੇ ਆ।
ਇਹਦਾ ਤੈਨੂੰ ਕੀ ਲੱਗਦਾ ਵੀ ਇਹਦੇ ਨਾਲ ਫਰਕ ਪੈਂਦਾ ਹੋਊਗਾ ਜਦੋਂ ਫੀਡ ਚੇਂਜ ਕਰਾਂਗੇ ਆਪਾਂ, ਜਾ ਕੇ ਹੋਰ ਪਾਵਾਂਗੇ ਤਾਂ ਉਹਦੇ ਨਾਲ?
ਫੀਡ ਦਾ ਹੀ ਕਮਾਲ ਆ ਜੀ ਬਾਈ ਦਾ।
ਸਹੀ ਹੈ।
ਹਾਂਜੀ।
ਸੋ ਦੋਸਤੋ, ਇਹ ਵੀ ਖਾਸ ਗੱਲ ਨੋਟ ਕਰਨ ਵਾਲੀ ਵੀ ਜਿੱਥੋਂ ਚੰਗੀ ਮੱਝ ਖਰੀਦਦੇ ਆ, ਦੋ ਗੱਟੇ ਫੀਡ ਦੇ ਵੀ ਪੈਸੇ ਦੇ ਦਿਆ ਕਰੋ, ਫਾਰਮਰ ਤੋਂ ਲੈ ਲਿਆ ਕਰੋ, ਕਿਉਂਕਿ ਮੱਝ ਜਾ ਕੇ ਉਹੀ ਫੀਡ ਖਾਵੇ ਜਿਹੜੀ ਇੱਥੇ ਖਾਂਦੀ ਸੀ, ਤਾਂ ਪਸ਼ੂ ਛੇਤੀ ਪੀਕ ਲੈਵਲ ਤੇ ਆਉਂਦਾ ਹੈ। ਬਹੁਤ ਸੋਹਣੀ ਰਕਮ ਤੇ ਦੋਸਤੋ ਇਹ ਮੱਝ ਸੇਲ ਹੋਈ ਹੈ। ਇਹ ਦੱਸਣਾ ਸਿਰਫ ਤੁਹਾਨੂੰ ਇਸ ਕਰਕੇ ਨਹੀਂ ਵੀ ਕੋਈ ਅਸੀਂ ਇਹ ਵਡਿਆਈ ਮਾਰੇ ਵੀਡੀਓ ਬਣਾ ਰਹੇ ਹਾਂ, ਇੱਕ ਤਾਂ ਸੁਨੇਹਾ ਦੇਣਾ ਸੀ ਵੀ ਜੇ ਚੰਗੇ ਪਸ਼ੂ ਸੰਭਾਲੋਗੇ ਤੇ ਚੰਗੇ ਹੀ ਵਿਕਣਗੇ। ਸੋ ਸੀਮਨ ਭਰਾਉਣ ਲੱਗਿਆਂ ਗੁਰੇਜ਼ ਕਿਰਸ ਨਾ ਕਰਿਆ ਕਰੋ, ਚੰਗਾ ਬੁੱਲ ਆਪਦੇ ਹੱਥੀਂ ਟੀਕਾ ਲਿਆ ਕੇ ਜਾਂ ਸੀਮਨ ਜਿਹੜਾ ਉਹ ਭਰੋਸੇਯੋਗ ਡਾਕਟਰ ਵੀਰ ਤੋਂ ਭਰਾ ਕੇ ਤੁਸੀਂ AI ਕਰਵਾਓ, ਜਿਹਦੇ ਨਾਲ ਤੁਹਾਡੇ ਕੋਲ ਇਦਾਂ ਦੇ ਬੱਚੇ ਤਿਆਰ ਹੋਣ। ਚੰਗੇ ਸਾਂਭੋ, ਜੇ ਖੁਰਾਕ ਖਾਣਗੇ ਤਾਂ ਆਮਦਨ ਵੀ ਚੰਗੀ ਦੇਣਗੇ ਜਦੋਂ ਕਿਤੇ ਤੁਸੀਂ ਇਹਨਾਂ ਨੂੰ ਸੇਲ ਕਰਦੇ ਆ। ਸੋ ਦੋਸਤੋ, ਇਹ ਜਿਹੜਾ ਰੱਸਾ ਹੁੰਦਾ ਝੋਲੀ ਦੇ ਵਿੱਚ ਆਪਾਂ ਪਵਾਉਣੇ ਆ ਤਾਂ ਕਿ ਵਾਧਾ ਕਰੇ ਫਾਰਮਰ ਜਿਹੜਾ ਪੈਸੇ ਲਾਉਂਦਾ। ਠੀਕ ਹੈ ਬਾਈ। ਸੋ ਇਹ ਬਾਈ ਜੀ ਹੋਰਾਂ ਨੇ ਜਿਹੜਾ ਇਹ ਝੋਟੀ ਨੂੰ ਖਰੀਦਿਆ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਵੀ ਜਿਹੜੇ ਭਰਾ ਨੇ ਸੋਹਣੇ ਰੁਪਏ ਖਰਚ ਕੇ ਤੇ ਸੋਹਣੀ ਮੱਝ ਖਰੀਦੀ ਹੈ, ਉਹਦੇ ਘਰੇ ਇਦਾਂ ਦੇ, ਇਹਦੇ ਤੋਂ ਇਲਾਵਾ ਜਿਹੜਾ ਉਹ ਇਦਾਂ ਦੇ ਪਸ਼ੂ ਤਿਆਰ ਹੋਣ ਘਰ 'ਚ। ਤੇ ਇਹ ਵੀਰ ਵੀ ਜਿਹੜਾ ਉਹ ਹੌਸਲਾ ਜਿਹਨੇ ਵੇਚੀ ਉਹਨੂੰ ਵੀ ਫੇਰ ਹੀ ਹੋਣਾ ਵੀ ਜਦੋਂ ਉੱਥੇ ਗੱਲ ਚੱਲੂਗੀ। ਕਈ ਪਸ਼ੂ ਇਦਾਂ ਦੇ ਹੁੰਦੇ ਆ ਵੀ ਜਿਹੜੇ 20-20 ਸੂਏ ਸੂੰਦੇ ਆ ਕਿਸੇ ਘਰੇ ਤੇ ਉਹਦਾ ਨਾਂ ਉਵੇਂ ਹੀ ਪੱਕ ਜਾਂਦਾ ਵੀ ਇਹ ਕਾਉਣੀ ਵਾਲੀ ਮੱਝ ਆ ਤੇ ਜਾਂ ਇਹ ਫਲਾਨੇ ਪਿੰਡ ਤੋਂ ਖਰੀਦੀ ਸੀ। ਸੋ ਇਵੇਂ ਹੀ ਜਿਹੜੀਆਂ ਉਹ ਸਾਂਝਾਂ ਵੀ ਬਣਦੀਆਂ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਸਿਰਫ ਇੱਕ ਇਹ ਮੰਨ ਲਓ ਵੀ ਗੁਰਪਿਆਰ ਬਾਈ ਜੀ ਨੇ ਪਸ਼ੂ ਵੇਚਿਆ, ਜਸਵੀਰ ਬਾਈ ਜੀ ਨੇ ਪਸ਼ੂ ਖਰੀਦਿਆ ਤੇ ਜਾਂ ਮੈਂ ਇੱਕ ਯੂਟਿਊਬਰ ਦੇ ਤੌਰ ਤੇ ਇਹ ਵੀਡੀਓ ਅਸੀਂ ਸ਼ੌਂਕੀਆ ਸ਼ੂਟ ਕੀਤੀ ਹੈ। ਜਿਨ੍ਹਾਂ ਨੇ ਐਂਡ ਤੱਕ ਦੇਖੀ ਉਹਨਾਂ ਦਾ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਦੋਸਤੋ। ਇਦਾਂ ਦੀਆਂ ਵੀਡੀਓ ਜਿਹੜੀਆਂ ਉਹ ਕਦੇ-ਕਦੇ ਬਣਾ ਲਈਦੀਆਂ ਤਾਂ ਕਿ ਪਸ਼ੂ ਪਾਲਕਾਂ 'ਚ ਇੱਕ ਪੱਖ ਤੋਂ ਹੌਸਲਾ ਜਿਹਾ ਬਣਿਆ ਰਹੇ ਵੀ ਦੁੱਧ ਦੇ ਰੇਟ ਭਾਵੇਂ ਘੱਟ ਹੈ ਪਰ ਚੰਗਾ ਪਸ਼ੂ ਚੰਗੀ ਕੀਮਤ ਤੇ ਹੀ ਸੇਲ ਹੁੰਦਾ। ਮਿਹਰਬਾਨੀ ਦੋਸਤੋ।